ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਆਸ ਕਰਦੀ ਹਾਂ ਠੀਕ ਹੋਵੋਗੇ ਤੁਸੀਂ ਸਾਰੇ। ਆ ਜਾਓ ਜੀ, ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਸਵੇਰ ਦਾ ਸਮਾਂ ਆ ਜੀ।
Waheguru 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 Waheguru.
ਹਾਂਜੀ ਪਤਾ, ਇੱਕ ਮਿੰਟ। ਹਾਂਜੀ, ਆ ਲੜ ਪੁੱਤ ਜੀ, ਇੱਥੇ ਇੱਥੇ ਫੜੋ। ਹਾਂਜੀ ਹਾਂਜੀ।
Guru Waheguru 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 Waheguru.
ਦਿਖਾਓ ਪੁੱਤ, ਦਸਤਾਰ ਕਿੱਦਾਂ ਦੀ ਲੱਗਦੀ ਹੈ ਮੰਮਾ ਦੇਖੇ। ਉੱਪਰ ਸ਼ੇਅਰ ਕਰੋ। ਵਾਓ, ਕਿੰਨੀ ਸੋਹਣੀ ਦਸਤਾਰ ਸਜਾਈ ਮੇਰੇ ਅਕਾਲ ਸਿੰਘ ਨੇ। ਸ਼ਾਬਾਸ਼ ਪੁੱਤ ਜੀ।
ਦੇਖਿਓ ਨਾ।
ਹਾਂਜੀ, ਅੱਜ ਫੇਰ ਆਏ ਆ ਆਪਾਂ ਨਿਊ ਵੈਸਟਮਿੰਸਟਰ। ਵਧੀਆ ਦਿਨ ਲੱਗਿਆ ਹੋਇਆ ਤੇ ਆਪਾਂ ਖੜੇ ਆ ਪਾਰਕਿੰਗ ਲੋਟ ਤੇ। ਜਾਂਦੀਆਂ ਟ੍ਰੇਨਾਂ ਥੱਲੇ, ਉਹ ਬ੍ਰਿਜ ਨੇ। ਵਧੀਆ ਦਿਨ ਲੱਗਿਆ ਹੋਇਆ, ਬਹੁਤ ਸੋਹਣਾ ਦਿਨ। ਤਾਂ ਗੇੜਾ ਲਾਇਆ ਹੀ ਇੱਧਰ ਨੂੰ।
ਅੱਜ ਸਵੇਰੇ ਥੋੜਾ ਠੰਡਾ ਮੌਸਮ ਹੋ ਗਿਆ ਸੀ, ਪਰ ਹੁਣ ਧੁੱਪ ਨਿਕਲੀ ਆ, ਵਧੀਆ। ਬਾਹਲੀ ਗਰਮੀ ਨਹੀਂ, ਮੈਂ ਵਧੀਆ ਨਿੱਘਾ ਜਿਹਾ ਮੌਸਮ, ਪਰ ਮੌਸਮ ਬਦਲ ਰਿਹਾ ਹੁਣ। ਉਹ ਜਾਂਦੀ ਸਕਾਈ ਟ੍ਰੇਨ ਤਿੰਨ ਡੱਬਿਆਂ ਵਾਲੀ, ਚਾਰ ਸੱਚ ਨਹੀਂ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਨੇ, ਲੱਗਦੇ ਤਿੰਨ ਹੀ, ਕਲਰ ਵੱਖਰਾ, ਸੋਹਣਾ ਰੰਗ ਆ ਨੀਲਾ ਇਹਦਾ, ਇਹ ਪੇਂਟ ਕਰਾਇਆ। ਚਲੋ ਜੀ, ਅੱਜ ਆਪਾਂ ਥੱਲੇ ਮਾੜਾ ਜਾ ਆਉਂਦੇ ਆ, ਲੱਤਾਂ ਤਾਂ ਥੱਕੀਆਂ ਹੋਈਆਂ, ਪਰ ਦੇਖਦੇ ਆ, ਜਾ ਆਉਂਦੇ ਆ, ਦੇਖੀਏ।
ਚਲੋ ਜੀ, ਅੱਜ ਦੇ ਲਈ ਇੰਨਾ ਹੀ ਸਹੀ। ਆਪਾਂ ਫਿਰ ਥੋੜੀ ਐਲੀਵੇਟਰ 'ਚ ਬਣਾ ਦਾਂਗੇ। ਪਹਿਲਾਂ ਜਾਈਏ ਵਾਸ਼ਰੂਮ। ਹਾਂਜੀ, ਜਾਏ ਵਾਸ਼ਰੂਮ। ਮੈਂ ਸੋਚਿਆ ਪਤਾ ਨਹੀਂ ਇੱਕ ਹੀ ਦਰਵਾਜ਼ਾ, ਪਤਾ ਨਹੀਂ ਕਿੱਦਾਂ ਹੋਊਗਾ ਅੰਦਰ। ਅੰਦਰ ਜਾ ਕੇ ਮਤਲਬ ਇੱਕ ਖੱਬੇ ਪਾਸੇ ਨੂੰ ਬੀਬੀਆਂ ਦਾ, ਸੱਜੇ ਪਾਸੇ ਨੂੰ ਜਾ ਕੇ ਬੰਦਿਆਂ ਦਾ, ਮਤਲਬ ਦੂਰ ਆ, ਮਤਲਬ ਅੰਦਰ ਉਹ ਗਾਂਹ ਵਾਸ਼ਰੂਮ ਨੇ ਵੱਖਰੇ ਵੱਖਰੇ। ਇੱਦਾਂ ਲੱਗਿਆ ਸੀ ਮੈਂ ਕਿਹਾ ਕਿਤੇ ਇੱਕੋ ਹੀ ਵਾਸ਼ਰੂਮ ਹੈ, ਅੰਦਰ ਵੱਖਰੇ ਵੱਖਰੇ ਫਿਰ ਸਟਾਲਸ ਨੇ। ਚਲੋ ਜੀ, ਆਪਾਂ ਜਾਣੇ ਐਲੀਵੇਟਰ ਚੜ੍ਹਦੇ ਹਾਂ, ਉਹ ਬੰਦ ਬੁੰਦ ਨਾ ਹੋ ਜਾਏ ਕਿਤੇ। ਉਹ ਲੋ ਜੀ, ਖੁੱਲ ਗਈ। ਆਪਾਂ ਜਾਣਾ ਸੈਕੰਡ ਫਲੋਰ।
ਲਓ ਜੀ, ਆ ਗਏ ਉੱਪਰ ਆਪਾਂ। ਖੁੱਲ ਗਈ ਇੱਧਰ। ਲਓ ਜੀ, ਉੱਪਰੋਂ ਵੀ ਦਿਖਾ ਦਈਏ। ਚਲ ਬਾਹਲਾ ਚਿਰ ਨਹੀਂ ਆਪਾਂ ਤੇ ਖੜਨਾ, ਕੋਈ ਕੋਈ ਬੀੜੀ ਪੀਂਦਾ ਉੱਥੇ ਬੈਠਾ ਕੋਈ, ਫਿਰ ਮੁਸ਼ਕ ਆਉਂਦਾ, ਫਿਰ ਥੁੱਕਣਾ ਪੈਂਦਾ ਜਦੋਂ ਕੋਈ ਬੀੜੀ ਦੀ ਸਮੈਲ ਆਵੇ, ਬਹੁਤ ਗੰਦੀ ਸਮੈਲ ਹੁੰਦੀ ਹੈ। ਠੀਕ ਆ ਜੀ, ਅੱਜ ਦਾ ਇੰਨਾ ਹੀ ਸਹੀ, ਫੇਰ ਬਾਕੀ ਕਰਮਜੀਤ ਦੀ ਵੀਡੀਓ ਦੇਖ ਲਿਓ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।